ਅੱਜ ਤੀਜਾ ਦਿਨ ਸਾਡਾ ਹੋ ਗਿਆ ਜੀ ਰਿਪੇਅਰ ਕਰਦਿਆਂ ਨੂੰ। ਬਸ ਕੱਲ੍ਹ ਨੂੰ ਨੇੜੇ ਲਾ ਦਿਆਂਗੇ ਅਸੀਂ ਕੰਮ। ਲਾਡੀ ਤੇ ਕਾਲਾ ਬਲੇਡ ਝੰਡ ਰਹੇ ਆ ਤੇ ਉਧਰ ਕਲੱਚ ਦਾ ਕੰਮ ਰੂਪ ਤੇ ਗੁਰਪ੍ਰੀਤ ਬਘੇਲਾ ਕਰ ਰਹੇ ਆ। ਤੇ ਇਹਨੂੰ ਤੁਸੀਂ ਵੇਖੋ, ਇਹ ਮੁੰਡਾ ਹੈ ਆਪਣਾ ਰੂਪਾ ਸੁਲਹਾਣੀ, ਸਾਡਾ ਕਮਾਂਡਰ, ਜਾਣੀ ਕਿ ਜਿਹੜਾ ਸਾਡਾ ਕਮਾਂਡਰ। ਇਹਨੂੰ ਇਸ ਕਰਕੇ ਕਿਹਾ ਗਿਆ ਕਿ ਇਹਦੇ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ। ਇਹ ਰਾਸ਼ਨ ਪਾਣੀ ਸਾਨੂੰ ਖਵਾਊਗਾ, ਐਨਰਜੀ ਪੈਦਾ ਕਰੂਗਾ ਤੇ ਕੰਮ ਅਸੀਂ ਕਰਾਂਗੇ।
ਸਹੀ ਹੈ।
ਕਿਉਂ ਰੂਪੇ?
ਸਹੀ ਹੈ, ਸਹੀ, ਬਿਲਕੁਲ।
ਸੁਣਾ ਫਿਰ ਕੋਈ ਗੱਲਬਾਤ।
ਬਸ ਗੱਲਬਾਤ, ਗਰਮੀ ਬਹੁਤ ਹੈ, ਹਮਸ ਬਹੁਤ ਹੈ ਅੱਜ। ਬੱਤੀ ਬੁੱਤੀ ਆ।
ਗਰਮੀ ਤਾਂ ਮੀਂਹ ਆਉਣ ਦੇ ਫੁੱਲ ਚਾਂਸ।
ਬੜੀ ਜ਼ਿਆਦਾ ਗਰਮੀ ਆ ਯਾਰ।
ਅੱਜ ਲਾਈਟ ਵੀ ਹੈ ਨੀ ਗੀ ਤੇ ਗਰਮੀ ਵੀ ਬਹੁਤ ਜ਼ਿਆਦੀ ਆ। ਤੇ ਹੋਰ ਦੱਸ ਫਿਰ, ਬਾਈਏ ਕਿਸੇ ਦੇ ਪੀਠ ਕਿ ਨਹੀਂ ਹੈ? ਦੇਖ ਜਾਂਦਾ, ਵੇਖ ਜਾਂਦਾ।
ਹੈਲੋ, ਹੈਲੋ।
ਇਹਦਾ ਦੂਜਾ ਸਾਲਾ ਹੈਲੋ ਦਾ, ਉਹ ਤਾਂ ਉਧਰ ਆ ਬਾਈ ਦਾ ਫੋਨ ਤਾਂ।
नहीं आती। कहाँ से है आप? ਮੈਨੂੰ ਉਹ ਕਹਿੰਦੀ ਇੰਗਲਿਸ਼ ਨਹੀਂ ਆਤੀ।
ਇਹ ਪੰਗੇ ਲੈਂਦਾ ਡਰਾਈਵਰਾਂ ਨਾਲ ਤੇ ਮੈਂ ਕਿਹਾ ਬਚ ਕੇ ਰਿਹਾਂ ਤਾਂ ਗੱਲ ਚੰਗੀ।
ਉਹਦਾ ਹੱਥ ਜਿਹਾ ਹੀ ਮਿਲਾ ਕੇ ਘੱਲਿਆ ਈ।
ਤੇ ਇਹ ਤੈਨੂੰ ਕਰਨਗੇ ਮੁੜ ਕੇ ਖਰਾਬ, ਤੇ ਤੂੰ ਮੁੰਡਾ ਹੈਗਾ ਤਰੀ ਵਾਲਾ ਤੇ ਯੱਬ ਨਾ ਕੋਈ ਪਾ ਲਈਂ।
ਕਿਹਨੂੰ ਆਹਨੇ ਆ ਜੀ?
ਤੇਰੀ ਗੱਲ ਕਰਦੇ, ਪੰਗੇ
ਤਰੀ ਤੁਰੀ ਵਾਲੇ ਕੋਈ ਨਹੀਂ ਬਾਈ, ਢੱਕ ਕੇ ਰੱਖੀਦਾ ਅਗਲੇ ਅਮਰੂਦਾਂ ਦੀ ਰੇਹੜੀ ਨੂੰ, ਕਿਹੜੀਆਂ ਗੱਲਾਂ 'ਚ ਆ? ਕੋਟੇ ਫਿਰਦੇ ਆ ਪੰਜਾਬ 'ਚ ਨਹੀਂ।
ਸ਼ੋਹਪੁਰ ਆ, ਸ਼ੋਹਪੁਰ।
ਹਾਂ, ਸ਼ੋਹਪੁਰ। ਵੈਸੇ ਕੱਲਿਆਂ ਵਾਲੀ ਅੰਗਰੇਜ਼ੀ ਨਹੀਂ, ਮੈਂ ਅੰਗਰੇਜ਼ੀ।
ਹੁਣ ਤੂੰ ਸਿੱਧਾ ਨਹੀਂ ਤੁਰਿਆ ਜਾਂਦਾ।
ਅਸੀਂ ਆਏ ਆ ਜੀ ਸ਼ੋਹਪੁਰ ਤੇ ਰਿਪੇਅਰ ਦਾ ਕੰਮ ਸਾਡਾ ਜਾਰੀ ਆ ਜੀ। ਅਸੀਂ ਤੁਹਾਨੂੰ ਰੂਪ ਸੁਲਹਾਣੀ ਨਾਲ ਮਿਲਾ ਰਹੇ ਆ, ਦੁੱਖ ਵਿਚਾਰ ਵੀ ਸੁਣਾਊਗਾ ਰੂਪ ਸੁਲਹਾਣੀ। ਇੱਧਰ ਬੈਠੇ ਆ, ਰਿਪੇਅਰ ਕਰੀ ਜਾਂਦੇ ਆ। ਗਰਮੀ ਬਾਹਲੀ ਆ ਬਾਈ ਜੀ ਅੱਜ ਤੇ ਮੰਦੇ ਹਾਲ ਆ ਇਸੇ ਕਰਕੇ। ਹਾਂਜੀ ਸੁਲਹਾਣੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੰਨਾ ਕੰਮ ਰਹਿ ਗਿਆ ਵੀਰ ਜੀ ਆਪਣਾ?
ਬਸ ਚੱਲੀ ਜਾਂਦਾ।
ਬਸ ਲੌਕ ਕੱਢੀ ਜਾਂਦੇ ਆ, ਬੈਰਿੰਗ ਕੱਢ
ਆ ਫੋਰਮੈਨ ਜੀ ਸਾਡਾ ਵੱਡਾ ਸਭ ਤੋਂ।
ਦੁੱਖਾਂ ਬਾਰੇ ਤਾਂ ਉਹੀ ਕਹੀ ਜਾਂਦਾ, ਇਹ ਭੌਂਕੀ ਜਾਂਦਾ ਤੇ ਦੁੱਖ ਦੁੱਖ ਕੋਈ ਨਹੀਂਗਾ, ਵਿਚਾਰ ਭਾਵੇਂ ਚਾਰ ਸਾਂਝੇ ਕਰ।
ਹਾਂਜੀ ਹਾਂਜੀ, ਆ ਫੋਰਮੈਨ ਆ ਸਾਡਾ ਸਭ ਤੋਂ ਜਿਹੜਾ ਵੱਡਾ ਸਾਡਾ ਫੋਰਮੈਨ ਆ।
ਵੱਡਾ।
ਹਾਂਜੀ ਹਾਂਜੀ। ਤੇ ਰੂਪ, ਹੋਰ ਮੌਸਮ ਬਾਰੇ ਕੋਈ ਮਾੜੇ ਕੁ ਵਿਚਾਰ ਦੇਣੇ ਚਾਹੁੰਦੇ ਆ ਤਾਂ?
ਮੌਸਮ ਤਾਪ ਬਹੁਤ ਲੱਗਾ ਪਿਆ।
ਅੱਛਾ ਜੀ।
ਗਰਮੀ ਬਹੁਤ ਜ਼ਿਆਦਾ ਆ।
ਅੱਛਾ ਜੀ। ਲਾਈਟ ਲੂਟ ਦਾ ਇੱਥੇ ਕੀ ਹਿਸਾਬ ਸੂਬ ਆ?
ਲਾਈਟ ਦਾ ਤਾਂ ਮੰਦਾ ਹਾਲ ਹੀ ਆ ਜੀ।
ਸੁਬਾਹ ਦੀ ਆਈ ਨਹੀਂ।
ਅੱਛਾ ਜੀ, ਸੁਬਾਹ ਦੀ ਇਹ ਆ, ਦਰਸ਼ਕ ਵੀ ਦੱਸਦੇ ਆ ਵੀ ਲਾਈਟ ਵੱਲੋਂ ਬਹੁਤ ਹੀ ਐਮਪੀ ਦੇ ਵਿੱਚ ਵੀ ਇੱਧਰ ਸ਼ੋਹਪੁਰ ਮੰਦਾ ਹਾਲ ਆ, ਕਿਉਂਕਿ ਗਰਮੀ ਬਾਹਲੀ ਹੋਣ ਕਾਰਨ ਜੋ ਪਾਵਰ ਗ੍ਰਿਡ ਹੈ ਉਦੋਂ ਵੀ ਲਾਈਟ ਪੂਰੀ ਨਹੀਂ ਹੁੰਦੀ, ਗਰਮੀ ਬਾਹਲੀ ਜ਼ਿਆਦਾ ਪੈ ਰਹੀ, ਅੱਤ ਦੀ ਗਰਮੀ ਆ ਦਿਨਾਂ 'ਚ, ਅੱਸੂ ਦੇ ਮਹੀਨੇ 'ਚ ਮੇਰੇ ਵੀਰੋ ਕਿਤੇ ਇਹ ਗੱਲਾਂ ਨਹੀਂ ਸੁਣੀਆਂ ਸੀ ਵੀ ਅੱਸੂ 'ਚ ਵੀ ਇੰਨੀ ਗਰਮੀ ਪੈ ਜੂਗੀ। ਜੋ ਕੁਦਰਤ ਦਾ ਰੰਗ ਆ, ਕੁਦਰਤ ਆਪਣੇ ਕਹਿਰ ਵਿਖਾਈ ਜਾਂਦੀ ਆ ਜਿਵੇਂ ਦੀ ਜਿਵੇਂ। ਆਹ ਸਾਡੀ ਸਾਰੀ ਇੱਧਰ ਮਸ਼ੀਨ ਪਈ ਹੈ ਰਿਪੇਅਰ ਹੋਣ 'ਤੇ, ਬਸ ਕੱਲ੍ਹ ਨੂੰ ਸ਼ਾਮ ਤੀਕਰ ਨੇੜ ਲੈ ਜਾਂਗੇ ਕੰਮ ਅਸੀਂ। ਜੇ ਅੱਜ ਲਾਈਟ ਆ ਗਈ ਤਾਂ ਰੂਪ ਅੱਗੇ ਪੱਬਾਂ 'ਤੇ ਹੋਇਆ ਫਿਰਦਾ ਵੀ ਆਪਾਂ ਲਾਈਟ ਦਾ ਪ੍ਰਬੰਧ ਵਿੱਚ ਕਰੀਏ, ਵੀ ਲਾਈਟ ਜਗਾ ਕੇ ਆਪਾਂ ਅੱਜ ਨੈਟ ਲਾ ਲਈਏ। ਉੱਧਰ ਸਾਡੇ ਫੋਰਮੈਨ ਆ ਦੂਜਾ ਕਾਲਾ ਸਿੰਘ ਜੀ, ਲਾਡੀ ਸਿੰਘ ਜੀ। ਲਾਡੀ ਵੀ ਆਂਹਦਾ ਰੂਪਿਆ ਵਿਚਾਰ ਕਰ ਲਾਂਗੇ, ਜੇ ਬਣਦੀ ਆ ਤਾਂ ਗੱਲ ਅੱਜ ਲਾਈਟ ਲਾ ਕੇ ਅੱਧੀ ਕੁ ਆਪਾਂ ਫਿੱਟ ਕਰ ਦਾਂਗੇ। ਸਾਡਾ ਗਾਂਹ ਰਤਲਾਮ ਨੂੰ ਤੁਰਨ ਦਾ ਸਮਾਂ ਆਉਂਦਾ ਜਾਂਦਾ। ਉੱਧਰ ਵੀ ਵੀਰ ਜੀ ਜੋਰਾਂ 'ਤੇ ਕੰਮ ਆ। ਆਹ ਬਾਈ ਜੀ ਸਾਡੇ ਸਲਿਆਣੀ ਜੀ ਬੈਠੇ ਆ, ਇਹਨਾਂ ਦੇ ਵੀ ਵਿਚਾਰ ਹੁਣ ਸੁਣੋ ਕੋਈ। ਇਹ ਬਹੁਤ ਜ਼ਿਆਦਾ ਗਰਮੀ ਆ ਜੀ, ਆਨੰਦ ਮਾਣ ਰਹੇ ਆ।
ਗਰਮੀ ਬਹੁਤ ਜ਼ਿਆਦੀ ਆ ਜੀ, ਕੱਪੜੇ ਲਾਏ ਹੋਏ ਆ।
ਇੱਧਰੋਂ ਸੂਰਜ ਦੀਆਂ ਕਿਰਨਾਂ ਵੀ ਢਲ ਚੱਲੀਆਂ। ਹੁਣ ਸਰਦਾਰ ਜੀ ਨੂੰ ਮੁੜ ਕੇ ਨਵਾਉਂਦੇ ਆ, ਲਾਈਟ ਲੂਟ ਦਾ ਪ੍ਰਬੰਧ ਕਰਕੇ। ਇੱਕ ਤਾਂ ਦੋ ਤਿੰਨ ਬਾਲਟੀਆਂ ਉੱਤੇ ਸਰੀਰ 'ਤੇ ਪਾਉਣੀਆਂ ਪੈਂਦੀਆਂ, ਸਿਹਤ ਭਾਰੀ ਆ, ਕੋਈ ਗੱਲ ਨਹੀਂ ਗੀ। ਹੁਣ ਰੋਟੀ ਰੂਟੀ ਵੀ ਇਹਦੀ ਘਟਾਈ ਆ, ਇਹਨੂੰ ਕਿਹਾ ਨਿੰਬੂ ਨੂੰਬੂ ਜੀਰਾ ਜੂਰਾ ਪੀਆ ਕਰ, ਵਜਨ ਜਮਾਂ ਸੈੱਟ ਹੋ ਜਾਊਗਾ। ਉੱਧਰੋਂ ਗਾਂਹ ਲਾਡੀ ਸਾਡੇ ਨਾਲ, ਲਾਡੀ ਵੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਚਾਹ ਪਾਣੀ ਛਕ ਲਿਆ ਵੀਰ ਜੀ? ਅੱਛਾ ਅੱਛਾ, ਖੁਸ਼ ਹਾਂ ਵੀਰੇ। ਕੀ ਗੱਲ, ਗਰਮੀ ਘੱਟ ਆ ਤੇ ਬੱਦਲ ਬੁੱਦਲ ਵਾਲੀ ਆ? ਹਾਂਜੀ ਹਾਂ, ਆਹ ਲਾਡੀ ਆ ਜੀ
ਬੱਦਲਵਾਈ ਆ।
ਬੱਦਲਵਾਈ ਆ।
ਸਾਡਾ ਫੋਰਮੈਨ ਆ। ਇਹ ਇਕੱਲੇ ਇਹਨੇ ਬਲੇਟ ਹੀ ਝੰਡਣੇ ਆ ਜੀ ਬਸ। ਇਹ ਅੱਜ ਆਂਹਦਾ ਵੀ ਨੈਟ ਲਾ ਲੈਂਦੇ ਆ, ਬਾਕੀ ਇਹਦੇ ਹੁਣ ਦਿਲ ਦੀ ਜਾਣਦਾ ਵੀ ਇਹਨੂੰ ਨੈਟ ਦਾ ਰੋਟੀ ਪਾਣੀ ਖਵਾ ਕੇ ਤੇ ਵੇਹਣੇ ਆ ਕੀ ਸਮਾਚਾਰ ਆ। ਜੇ ਇਹਨੇ ਕਿਹਾ ਵੀ ਰੈਸਟ ਕਰਨੀ ਆ, ਫਿਰ ਇਹਦੀ ਰੈਸਟ ਕਰਾ ਦਿੰਦੇ ਆ। ਇੱਧਰ ਸਾਡੇ ਦੂਜੇ ਫੋਰਮੈਨ ਜੀ ਆ, ਇਹ ਪੂਰੇ ਪੱਬਾਂ 'ਤੇ ਹੋਏ ਬੈਠੇ ਆ, ਇਹਨਾਂ ਦਾ ਵੀ ਜ਼ੋਰ ਗਰਮੀ ਦੇ ਵਿੱਚ ਲੱਗੀ ਜਾਂਦਾ, ਇਸੇ ਕਰਕੇ।
ਕੱਟ ਗਿਆ ਵਿੱਚ।
ਠੀਕ ਆ ਜੀ। ਹਾਂਜੀ, ਆ ਬਾਕੀ ਸਲਿਆਣੀ ਸਾਹਿਬ ਬਾਈ ਜੀ ਵੱਡੇ ਜੀ ਨਾਲ ਗੱਲ ਕਰੋ ਜੀ, ਸਾਨੂੰ ਪੈਸੰਜਰ 'ਤੇ ਕੋਈ ਕਾਲ ਛੱਡ ਰਿਹਾ, ਉਹਦੀ ਵੀ ਜ਼ਰੂਰੀ ਆ ਬਚਨ ਕਰਨੇ ਤੇ ਵੀਰ ਭੈਣ ਭਾਈ ਦੇ।
ਇਹ ਸੀਗਾ ਰੂਪਾ ਸਲਿਆਣੀ ਜੋ ਤੁਹਾਡੇ ਨਾਲ ਵਿਚਾਰ ਕਰ ਰਿਹਾ ਸੀਗਾ। ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੋ, ਇਹ ਕਈ ਵਾਰਾਂ ਵਿੱਚ ਵਿੰਗੀਆਂ ਟੇਢੀਆਂ ਜਿਹੀਆਂ ਗੱਲਾਂ ਕਰ ਜਾਂਦਾ। ਚਲੋ ਹੌਲੀ ਹੌਲੀ ਵੀਡੀਓ ਬਣਾਉਣੀ ਆ ਜੂਗੀ ਮੁੰਡੇ ਨੂੰ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ ਜਾਣਗੇ। ਤੇ ਦੱਸਿਓ ਫਿਰ ਕਿੱਥੇ ਕਿੱਥੇ ਇਹੋ ਜਿਹਾ ਤਾਅ ਨਹੀਂ ਵੇਖਿਆ। ਇਹ ਪੰਜਾਬ ਦੇ ਵਿੱਚ ਜਿਹੜੇ ਭਾਦੋਂ ਦੇ ਮਹੀਨੇ 'ਚ, ਭਾਦੋਂ 'ਚ ਜੱਟ ਸਾਧ ਹੋਏ ਸੀ,
ਬਹੁਤ। ਹਾਂਜੀ ਹਾਂਜੀ, ਭਾਦੋ ਦੇ ਵਿੱਚ ਸਾਧ ਹੋ ਗਏ ਜੀ ਜੱਟ।
ਉਹ ਤਾਅ ਲੱਗਿਆ ਅੱਜ। ਅੱਜ ਪਤਾ ਲੱਗਿਆ ਵੀ ਗਰਮੀ ਹੁੰਦੀ ਆ। ਕਿਉਂ ਰੂਪੇ?
ਹਾਂਜੀ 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 ਵੀਰ ਜੀ, ਸਹੀ ਗੱਲ ਹੈ, ਬਹੁਤ ਜ਼ਿਆਦਾ ਗਰਮੀ ਆ, ਹੁਮਸ ਬਾਹਲਾ ਜ਼ਿਆਦਾ ਜਿੰਨਾ ਤੁਸੀਂ ਕਹਿ ਦੋ ਜੀ।
ਦੇਖ ਲਓ, ਇਹ ਦਰਖਤਾਂ ਦਾ ਕੋਈ ਪੱਤਾ ਵੀ ਨਹੀਂ ਹਿਲਦਾ ਤੇ ਕੰਮ ਖਰਾਬ ਹੀ ਆ। ਐਂ ਰਹੀ ਤਾਂ ਅੱਧੀ ਕੁ ਰਾਤ ਤਾਂ ਇੱਕ ਚੱਲ ਜਾਣਗੇ ਬੰਦੇ ਅੱਧੇ ਕੁ ਤਾਂ ਨਾ।
ਹਾਂਜੀ ਹਾਂਜੀ ਹਾਂਜੀ, ਅੱਧੇ ਕੁ ਤਾਂ ਬੋਰੀ 'ਚ ਪਾਉਣ ਵਾਲੇ ਕਰ ਦਾਂਗੇ ਜੇ ਸਾਡੇ ਵੱਸ ਚੱਲਦੇ ਰਹੇ ਤਾਂ ਨਾ ਕਿਰਪਾ ਸਾਹਿਬ ਦੀ।
ਇਹ ਆ ਜੀ ਸਾਡਾ ਘਰ ਨਵਾਂ ਬਣ ਰਿਹਾ।
ਤੇ ਪਿੰਡ ਦੇ ਨਾਲ ਹੀ ਨਿਆਈ ਦੇ ਵਿੱਚ ਨਵਾਂ ਮਕਾਨ ਬਣ ਰਿਹਾ। ਇੱਥੇ ਅਸੀਂ ਮਸ਼ੀਨ ਖੋਲ੍ਹੀ ਆ। ਇਹ 2 ਨੰਬਰ ਮਸ਼ੀਨ ਆ ਜੀ ਆਪਣੀ, ਤੇ 1 ਨੰਬਰ ਆਪਣੀ ਮਸ਼ੀਨ ਪਾਟਨ ਸ਼ਹਿਰ ਦੇ ਵਿੱਚ ਨਾਲ ਪਿੰਡ ਚੜੀ ਦੇ ਵਿੱਚ ਖੜੀ ਆ। ਉਹਨੂੰ ਵੀ ਆਪਾਂ 5-7 ਦਿਨਾਂ ਦੇ ਵਿੱਚ ਭੇਜਾਂਗੇ ਆਪਾਂ
ਓਏ ਆਪਾਂ ਲਾਡੀ ਰਾਤ ਨੂੰ ਛੱਡਾਂਗੇ ਪਸੰਜਰ ਤੇ ਕਰ ਲਾ ਇਹਨੂੰ। ਉਹ ਜਿਹੜੀ ਕਹਿੰਦੀ ਅੰਗਰੇਜ਼ੀ ਹਿੰਦੀ ਤਾਂ ਲਿਖ ਲੈਂਦਾ ਤੇ ਬਾਤ ਆਪੇ ਕੱਢਦਾ ਘੋਚ ਰਿਹਾ ਅੱਜ ਰਾਤ ਨੂੰ।
12 'ਚ। ਤੇ ਇਹਦਾ ਵੀ ਦੇਖਦੇ ਹਾਂ ਵਿਚਾਰ ਕੀ ਬਣਦਾ। ਚਲੋ ਠੀਕ ਆ ਜੀ, ਧੰਨਵਾਦ ਸਾਡੀਆਂ ਵੀਡੀਓ ਵੇਖਣ ਲਈ। ਸਾਡਾ ਵਲੌਗ Harjot ਸੇਖੋਂ ਸੁਲਹਾਣੀ ਵਾਲੇ YouTube channel ਨੂੰ ਸਬਸਕ੍ਰਾਈਬ ਕਰ ਲਓ। Harjot vloge Instagram ਤੇ ਪੇਜ ਆ ਜੀ ਆਪਣਾ, ਤੇ
ਓਹੋ, ਨਮਸਤੇ ਜੀ।
ਕੰਬਾਈਨ ਲਵਰ ਪੇਜ ਆ ਜੀ ਆਪਣਾ ਫੇਸਬੁੱਕ ਤੇ। ਕਮੈਂਟ, ਸ਼ੇਅਰ ਤੇ ਓਕੇ ਕਰੋ।
ਹਾਂਜੀ।
ਧੰਨਵਾਦ ਜੀ।